ਮ्युनਿਸਪਲ ਅਮਪਲਾਈਜ਼ ਯੂਨੀਅਨ ਮੰਗਲ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਦਿਨਾਂ ਤੋਂ ਹੜਤਾਲ ਕੀਤੀ ਜਾ ਰਹੀ ਹੈ ਜਿਸ ਵਿੱਚ ਵੱਖ-ਵੱਖ ਲੀਡਰ ਇਹਨਾਂ ਨੂੰ ਸਮਰਥਨ ਦੇਣ ਆ ਰਹੇ ਨੇ ਅੱਜ ਰਾਸ਼ਟਰੀ ਅਲਪਸੰਖਤ ਅayog ਦੇ ਚੇਅਰਮੈਨ ਮਕਬਾਲ ਸਿੰਘ ਲਾਲਪੁਰਾ ਪਹੁੰਚੇ ਅਤੇ ਉਹਨਾਂ ਨੇ ਇਸ ਹੜਤਾਲ ਦੇ ਵਿੱਚ ਆਪਣਾ ਸਮਰਥਨ ਦਿੱਤਾ ਅਤੇ ਕੇਂਦਰ ਸਰਕਾਰ ਤੱਕ ਇਹਨਾਂ ਦੀਆਂ ਮੰਗਾਂ ਨੂੰ ਪਹੁੰਚਾਉਣ ਦੀ ਗੱਲ ਆਖੀ ਹੁਣ ਦੇਖਣਾ ਹੋਵੇਗਾ ਕਿ ਰਾਸ਼ਟਰੀ ਅਲਪਸੰਖਤ ਅayog ਅਕਬਾਲ ਸਿੰਘ ਲਾਲਪੁਰਾ ਜੋ ਇਹਨਾਂ ਨੂੰ ਸਮਰਥਨ ਦੇ ਕੇ ਗਏ ਨੇ ਇਹਨਾਂ ਦੀਆਂ ਮੰਗਾਂ ਨੂੰ ਇੰਨੀ ਛੱਡੀ ਪ੍ਰਧਾਨ ਮੰਤਰੀ ਮਿੰისტਰ ਮੋਦੀ ਦੇ ਸਾਹਮਣੇ ਰੱਖ ਕੇ ਇਹਨਾਂ ਦੀਆਂ ਮੰਗਾਂ ਨੂੰ ਮਨਵਾਉਣ ਵਿੱਚ ਆਪਣਾ ਯੋਗਦਾਨ ਦਿੱਤਾ। ਕੈਮਰਾਮੈਨ ਜੱਪਰੀ ਸਿੰਘ ਦੇ ਨਾਲ ਸੁਖਿੰਦਰ ਜੀ ਕੈਨਸੂਰਟੀ ਵੀ ਨੰਗੜਾ। ਕਰਮਚਾਰੀ ਉਹ ਨੇ ਜਿਹੜੇ ਸਰਕਾਰ ਚਲਾਉਂਦੇ ਆ। ਕਿਉਂਕਿ ਅਸਲੀ ਸਰਕਾਰ ਉਹ ਹੁੰਦੀ ਹੈ ਜਿਹੜੀ ਗਰਾਊਂਡ ਤੇ ਕੰਮ ਕਰਿਆ ਬਾਕੀ ਦਾ ਕੋਈ ਸੁਪਰਵਾਈਜ਼ ਕਰਨ ਵਾਲਾ ਕੋਈ ਨੇਤਾ ਪਾਲਿਸੀ ਬਣਾਉਣ ਵਾਲਾ ਇਹ ਗਲਤ ਪਾਲਿਸੀ ਇਹਨਾਂ ਨੇ ਬਣਾਈ ਉਹਦੇ ਖਿਲਾਫ ਇਹਨਾਂ ਦੇ ਮਨ 'ਚ ਰੋਸ ਹੈ ਕਿ ਇਹਨਾਂ ਦਾ ਰੋਜ਼ਗਾਰ ਨਾ ਜਾਂਦਾ ਲੱਗੇ ਇਹਨਾਂ ਦੀ ਤਰੱਕੀ ਹੋਣੀ ਚਾਹੀਦੀ ਸੀ ਤੇ ਇਹ ਜਿਹੜੀ ਪਾਲਿਸੀ ਆ ਜਿਵੇਂ ਪਹਿਲਾਂ ਪਾਲਸੀਆਂ ਦੋ ਇਹਨਾਂ ਨੇ ਬਣਾਇਆ ਸ਼ਰਾਬ ਪਾਲਿਸੀ ਲੈਂਡ ਇਕੋਸੀਅਨ ਪਾਲਿਸੀ ਉਹਦੇ 'ਚ ਇਹਨਾਂ ਨੇ ਮੂੰਹ ਦੀ ਖਾਦੀ ਹੈ ਇਹ ਵੀ 5 ਕਰੋੜ ਦਾ ਬਜਟ 15 ਕਰੋੜ ਦਾ ਕਰ ਦੇਣਾ ਮਰਸੰਬੀ ਨਾ ਕੋਈ ਡਿਟੇਲ ਹੈ ਨਹੀਂ ਫਿਰ ਵੀ ਜਿਹੜੀ ਹੈ ਵਿਦਾਉਟ ਦੀ ਕਨਸੈਂਟ ਆਫ ਦੀ ਕਾਰਪੋਰੇਸ਼ਨ ਜਿਹੜੀ ਤੁਹਾਡੀ ਮਿਊਨਿਸਪਲ ਕਮੇਟੀ ਹੈ ਉਹਦੇ ਹਾਊਸ ਤਾਂ ਪਾਸ ਹੀ ਨਹੀਂ ਹੋਇਆ ਵਿਰੋਧ ਹੋਇਆ ਤੇ ਵਿਰੋਧ ਨੂੰ ਦੜਕਰਾਰ ਕਰਕੇ ਇਹ ਕੰਮ ਕਰਨਾ ਬਿਲਕੁਲ ਗਲਤ ਹੈ ਗਿਆ ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ ਪਾਰਟੀ ਜਨਤਾ ਪਾਰਟੀ ਤੇ ਮੈਂ ਜਾਤੀ ਤੌਰ ਤੇ ਤੇ ਸਾਰੇ ਸਾਡੇ ਵਰਕਰ ਇਹਨਾਂ ਦੇ ਨਾਲ ਖੜੇ ਹਾਂ ਇੱਥੇ ਤਾਂ ਕਵਾਇ ਪੁਚਾਈ ਜਾਏਗੀ ਤੇ ਗਵਰਨਰ ਨੂੰ ਮਿਲਵੇ ਕਿੰਤਰ ਤੁਹਾਡੀ ਬੜੀ ਫੋਟੋ ਵਾਲਾ ਗੱਲਬਾਤ ਹੈ ਮੈਂ ਪਾਰਲੀਮੈਂਟ ਬੋਰਡ ਦਾ ਮੈਂਬਰ ਹਾਂ ਦਸਤਾ ਕੇਂਦਰ ਤੱਕ ਪਹੁੰਚ ਗਈ ਜੀ ਪਹੁੰਚ ਗਈ ਹਾਲੇ ਨਾ ਹਾਲ ਦੇਖੋ ਦੋਵੇਂ ਤਰੀਕੇ ਮੈਂ ਇੱਥੇ ਵੀ ਗੱਲ ਕੀਤੀ ਹੈ ਕਿਉਂਕਿ ਮੈਂ ਚੁੱਪੀ ਗੱਲ ਨਹੀਂ ਕਰਦਾ ਕਿ ਡੈਮੋਕ੍ਰੇਸੀ ਦੇ ਵਿੱਚ ਗਵਰਨਮੈਂਟ ਜਿਹੜੀ ਹੈ ਉਹ ਸਟੇਟ ਗਵਰਨਮੈਂਟ ਹੈ ਸਰਟਨ ਪਾਵਰਸ ਹੈਗੇ ਅਸੀਂ ਉਹਨਾਂ ਦੀਆਂ ਪਾਵਰਸ ਖੋ ਲਈਏ ਇਹ ਗੱਲ ਵਾਜਬ ਨਹੀਂ ਹੁੰਦੀ ਸੋ ਅਸੀਂ ਦੇਖਾਂਗੇ ਕਿ ਜਿੰਨੀ ਵੀ ਇਹਨਾਂ ਦੀ ਸਹਿਤਾ ਹੋ ਸਕਦੀ ਆ ਜੋ ਕਾਨੂੰਨੀ ਤੌਰ ਤੇ ਜਿੰਨਾ ਵੀ ਕੇਂਦਰ ਸਰਕਾਰ ਕਰ ਸਕਦੀ ਆ ਉਹ ਕਰਾਂਗੇ ਕਿਉਂਕਿ ਹੁਣ ਥੋੜੀ ਦੇਰ ਪਹਿਲਾਂ ਵੀ ਲੋਕਾਂ ਦੀ ਮੰਗ ਸੀ ਰੋਪੜ ਕਿ ਆਪ ਜੀ ਵੀ ਸ਼ਾਇਦ ਕੋਈ ਵਿੱਚ ਹੋਵੇ ਕਿ ਜੀ ਪੈਸੇ ਸਾਨੂੰ ਸਿੱਧੇ ਦਿਓ ਇਹਨਾਂ ਤੇ ਤਾਂ ਇੰਨੀ ਬੇਤਬਾਰੀ ਹੋ ਗਈ ਲੋਕੀ ਸਮਝਦੇ ਆ ਜਿਹੜਾ ਪੈਸਾ ਆਉਣਾ ਇਹ ਨਹੀਂ ਖਾ ਜਾਣਾ ਸਾਨੂੰ ਸਿੱਧੇ ਮਿਲਣੇ ਚਾਹੀਦੇ ਆ ਇਹਦੇ ਲਈ ਹੁਣ ਪੰਜਾਬ ਦੀ ਤਰਸਤੀ ਹੈ ਇਹਦੇ ਲਈ ਸਾਨੂੰ ਕੁਛ ਨਾ ਕੁਛ ਹੱਲ ਲੱਭਣਾ ਸਰ ਪਿਛਲੇ ਦਿਨੀ ਸਰ ਪਿਛਲੇ ਦਿਨੀ ਹਾਰਪੁਰ ਕਾਡਿਪੁਰੀਆ ਅਪਾਰਟਮੈਂਟ ਇੰਡਰੋ ਇਹ ਕਬਟਾ ਬਹੁਤ ਮੁੱਦਾਤ ਵਿੱਚ ਭਾਖੜ ਦੀ ਗੱਲ ਕੀਤੀ ਹੈ ਆਹ ਵਾਲੇ ਸਮੇਂ ਚ ਫੇਰ ਸਥਿਤੀ ਇਦਾਂ ਦੀ ਬਣ ਗਈ ਉਹ ਸੈਕਟਰੀ ਬਹੁਤ ਡਿਪਲੋਮਾ ਹੈ ਇਹਦੇ ਕੇਂਦਰ ਨੂੰ ਦੇ ਤਖੰਦੇ ਦੀ ਬਹੁਤ ਜ਼ਰੂਰਤ ਹੈ ਕਿਉਂਕਿ ਪਾਣੀ ਦੀ ਜਿਹੜੀ ਮਾਤਰਾ ਦਿਨੋਂ ਘਟ ਰਹੀ ਹੈ ਉਸ ਵਾਰੀ ਕੇਂਦਰ ਨੂੰ ਟਾਰਗੇਟ ਕਰੋ ਦੇਖੋ ਕੇਂਦਰ ਮੇਰੀ ਇਹ ਬੇਨਤੀ ਹੈ ਜੀਪੀ ਲੋਕਲ ਲੈਵਲ ਤੇ ਸਟੇਟ ਗਵਰਨਮੈਂਟ ਜਿਹੜੀ ਹੈ ਇਹਨੂੰ ਇਹਨਾਂ ਦੇ ਮੁਲਾਜ਼ਮ ਨੇ 60% ਤਾਂ ਐਮਪਲਾਈ ਪੰਜਾਬ ਫੇਰ ਪਾਕਾ ਮੈਨੇਜਮੈਂਟ ਬੋਰਡ ਦੀਆਂ ਰੈਗੂਲਰ ਮੀਟਿੰਗਸ ਹੁੰਦੀਆਂ ਇਹਨਾਂ ਨੂੰ ਜਿੰਨੀਆਂ ਵੀ ਸਮੱਸਿਆਵਾਂ ਪਾਕਾ ਦੀਆਂ ਇਹਨਾਂ ਨੂੰ ਕੇਂਦਰ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੀਦਾ ਇਹ ਕੰਮ ਸਰਕਾਰ ਦਾ ਆ ਕੰਮ ਲੋਕਲ ਦਾ ਨਹੀਂ ਹੈਗਾ ਜਿਹਦਾ गुन्हा ਕਿਦਾ ਇੱਥੇ ਖੱਟੜ ਸਾਹਿਬ ਵੀ ਆਏ ਦੋ ਚਾਰ ਵਾਰੀ ਹੋ ਕੇ ਗਏ ਮੈਂ ਵੀ ਉਹਨਾਂ ਨਾਲ ਗੱਲ ਕਰਾਂਗਾ ਇਹ ਗੱਲ ਇੰਜੀਨੀਅਰਸ ਊਡ ਬੀ ਏਬਲ ਟੂ ਟੈਲ ਅਸ ਕਿ ਵਾਟ ਇਜ਼ ਦੀ ਰੀਅਲ ਪੋਜੀਸ਼ਨ ਜਿਹੜੀ ਗੱਲ ਤੁਸੀਂ ਕੀਤੀ ਆ ਮੈਂ ਖੱਟੜ ਸਾਹਿਬ ਦੇ ਧਿਆਨ 'ਚ ਲਿਆਵਾਂਗਾ ਆਪਾਂ ਇਹਦਾ ਹੱਲ ਰਭੀ ਲੇਕਿਨ ਜਿਹੜੀ ਸਟੇਟ ਦੀ ਗਵਰਨਮੈਂਟ ਹੈ ਇਹ ਕੋਈ ਮੈਨੂੰ ਤਾਂ ਸ਼ਬਦ ਵੀ ਨਹੀਂ ਆਏ ਮੈਂ ਮੁੱਖ ਮੰਤਰੀ ਡੀਆਈਜੀ ਲੈ ਕੇ ਇੱਥੇ ਤੁਰਿਆ ਫਿਰੇ ਤੁਸੀਂ ਕੀ ਹੈਗਾ ਮੈਂ ਸ਼ਬਦ ਵੀ ਨਹੀਂ ਇਸਤੇਮਾਲ ਕਰ ਸਕਦਾ ਜਿਹੜਾ ਜਗਨੂ ਹੌਲਦਾਰ ਤੋਂ ਉੱਤੇ ਉਠੋ ਯਾਰ ਜੀ ਸਾਰੇ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਛੋਟੀ ਬੱਚੀ ਦਾ ਸਰ ਕਤਲ ਕਰ ਦਿੱਤਾ ਗਿਆ ਉਸ ਤੋਂ ਬਾਅਦ ਪਿੰਡਾਂ 'ਚ ਮਤਾ ਪੈਣ ਲੱਗ ਗਿਆ ਪ੍ਰਵਾਸੀਆਂ ਨੂੰ ਭਜਾਉਣ ਬਾਰੇ ਤੁਸੀਂ ਕਿਵੇਂ ਦੇਖਦੇ ਹੋ ਇਸ ਦੇਖੋ ਪਹਿਲੀ ਤਾਂ ਮੋਰਲ ਪੁਲਿਸਿੰਗ ਨਹੀਂ ਹੋਣੀ ਚਾਹੀਦੀ ਇਹ ਦੇਸ਼ ਦੇ ਵਿੱਚ ਕਾਨੂੰਨ ਦਾ ਰਾਜ ਸਾਡੀ ਵੀ ਚੁਣੀ ਹੋਈ ਅਸੈਂਬਲੀ ਆ ਉਹਨਾਂ ਨੂੰ ਅੱਗੇ ਆ ਕੇ ਇਸ ਸਮੱਸਿਆ ਦਾ ਹੱਲ ਬਣਾਉਣਾ ਚਾਹੀਦਾ ਲੋਕਾਂ ਦੇ ਨਾਲ ਬੈਠ ਕੇ ਜਿਹੜੇ ਬੰਦੇ ਬਾਹਰੋਂ ਆਉਂਦੇ ਆ ਜਿਹੜੇ ਸਾਡੀ ਲੋਕਲ ਨਹੀਂ ਕੱਲ ਵੀ ਮੇਰੇ ਨਾਲ ਕੋਈ ਡਿਸਕਸ ਕਰ ਰਿਹਾ ਸੀ ਮੇਰਾ ਸਬੰਧ ਪੁਲਿਸ ਡਿਪਾਰਟਮੈਂਟ ਨਾਲ ਹੈ ਕਿ ਇੱਕ ਰਜਿਸਟਰ 12 ਹੁੰਦਾ ਸੀ ਜਿਹੜਾ ਵੀ ਬੰਦਾ ਬਾਹਰੋਂ ਆਉਂਦਾ ਨਾ ਉਹਦਾ ਪਛੋਕੜ ਵੈਰੀਫਾਈ ਕਰਦੇ ਸੀ ਹੁਣ ਪੁਲਿਸ ਇਹ ਕੰਮ ਕਿਉਂ ਨਹੀਂ ਕਰਦੀ ਪਹਿਰੇ ਨੇ ਆਖਿਆ ਕਿ ਤੁਸੀਂ ਜਿਹੜਾ ਬੰਦਾ ਆ ਆਉਂਦਾ ਉਹ ਆਪਣੇ ਰਜਿਸਟ੍ਰੇਸ਼ਨ ਕਰਾਵੇ ਸਮਾਜ ਨੂੰ ਵੀ ਚਾਹੀਦਾ ਉਹਨਾਂ ਬੰਦਿਆਂ ਤੇ ਪਹਿਰਾ ਕਰੀਏ ਤੀਜੀ ਗੱਲ ਹੈ ਕਿ ਸਾਨੂੰ ਮਜ਼ਦੂਰੀ ਜਿਹੜੀ ਹੈ ਉਹਦੇ ਲਈ ਸਾਡੇ ਲੋਕ ਵੀ ਬਾਹਰ ਗਏ ਅਮਰੀਕਾ ਚ ਗਏ ਆ ਸਾਡੇ ਦੇਸ਼ ਦੇ ਵਿੱਚ ਬੈਠੇ ਆ ਉਹ ਨੇਕ ਨੀਤੀ ਨਾਲ ਕੰਮ ਕਰਕੇ ਉੱਥੋਂ ਦੀ ਇਕਨੋਮੀ ਨੂੰ ਚੰਗਾ ਬਣਾਉਣ ਲਈ ਕੰਮ ਕਰ ਰਹੇ ਆ ਸਾਨੂੰ ਭਾਵਨਾਵਾਂ ਨਾਲ ਲਈ ਕੰਮ ਕਰਨਾ ਚਾਹੀਦਾ ਸਾਨੂੰ ਕਾਨੂੰਨ ਨਾਲ ਗੱਲ ਕਰਨੀ ਚਾਹੀਦੀ ਹੈ ਜਿੱਥੇ ਪ੍ਰੋਬਲਮ ਹੈ ਉਹਦਾ ਹੱਲ ਬਣਾ। ਸਮਾਂ ਆ ਗਿਆ ਜੀ ਪਾਲਿਸੀ ਬਣਾਉਣ ਦਾ ਪ੍ਰਵਾਸੀਆਂ ਲਈ ਕਿਉਂਕਿ ਇਹਨਾਂ ਕਿ ਜਗ੍ਹਾ ਖੇਤ ਲੈਂਦੇ ਆ ਰਹੇ ਆ ਦੰਦੇ। ਸਮਾਂ ਆ ਗਿਆ ਪਾਲਿਸੀ ਬਣਾਉਣ ਦਾ। ਇਹ ਰੀਜ ਨੇ 1934 ਜੀ ਬਣਾਈ ਹੋਈ ਹੈ। ਵੀ ਜਿਹੜਾ ਪੁਲਿਸ ਐਕਟ ਪੜੋ, ਪੁਲਿਸ ਰੂਲਸ ਪੜੋ ਉਹਦੇ ਜੀ ਰਜਿਸਟਰ ਨੰਬਰ 12 ਇਸੇ ਕੰਮ ਲਈ ਆ ਕਿ ਜਿਹੜਾ ਬੰਦਾ ਬਾਹਰੋਂ ਆਉਂਦਾ ਉਹਦੀ ਪੜਤਾਲ ਹੋਣੀ ਚਾਹੀਦੀ। ਪਤਾ ਤਾਂ ਲੱਗੇ ਕੌਣ ਬੰਦਾ ਹੈ। ਫਿਰ ਜਿਹੜਾ ਆ ਸਾਡੇ ਪਿੰਡ ਦੇ ਲੋਕ ਤਕੜੇ ਹੋਣ। ਹੁਣ ਅਸੀਂ ਛੱਡ ਕੇ ਪੰਜਾਬ ਨੂੰ ਭੱਜ ਰਹੇ ਆ। ਕਾ ਕਿਸੇ ਨਾ ਕਿਸੇ ਨੇ ਤਾਂ ਵਾਕਿਆ ਪੂਰਾ ਕਰਨਾ ਹੈ ਖੇਤਾਂ ਦੇ ਵਿੱਚ ਅਸੀਂ ਮਿਲ ਕੇ ਕੰਮ ਕਰਦੇ ਸੀ ਅੱਜ ਅਸੀਂ ਖੇਤਾਂ ਦੇ ਵਿੱਚ ਕੰਮ ਕਰਨ ਤੋਂ ਭੱਜ ਗਏ ਸਮਾਜ ਨੂੰ ਪੰਜਾਬ ਨੂੰ ਬਦਲਣਾ ਪਏਗਾ ਇੱਕ ਨੰਬਰ ਦਾ ਸੂਬਾ ਸੀ ਅਸੀਂ ਬਹੁਤ ਪਿੱਛੇ ਚਲੇ ਗਏ ਹ ਆਪਸੀ ਭਾਈਚਾਰਾ ਮਜ਼ਬੂਤ ਕਰਨਾ ਪਏਗਾ ਸਾਡੇ ਚੋਂ ਇੱਕ ਪੰਜਾਬੀ ਦੀ ਮੇਰੇ ਸਵੇ ਜਿਹੜਾ ਇਹ ਕਹਵੇ ਕਿ ਮੇਰਾ ਕੋਈ ਰਿਸ਼ਤੇਦਾਰ ਕਿਸਾ ਧਾਰੀ ਸਿੱਖ ਨਹੀਂ ਹੈ ਸਾਡੇ ਚੋਂ ਇੱਕ ਪੰਜਾਬੀ ਨਹੀਂ ਜਿਹੜਾ ਇਹ ਆਖੇ ਕਿ ਮੇਰੇ ਕੋਈ ਰਿਸ਼ਤਦਾਰ ਐਸੇ ਨਹੀਂ ਜਿਨੇ ਕੇਸ ਨਹੀਂ ਕਟਾਏ ਹੋ ਅਸੀਂ ਇੱਕੋ ਪਰਿਵਾਰ ਆ ਅਸੀਂ ਪੰਜਾਬ ਨੂੰ ਇਕੱਠੇ ਹੋ ਕੇ ਜਿਹੜੀ ਐ ਇਹਨੂੰ ਤਗੜਾ ਬਣਾਈਏ ਅੱਛਾ ਬਣਾਈਏ ਵਧੀਆ ਬਣਾਈਏ ਲਾਂਡ ਆਰਡਰ ਦੀ ਸਿਚੁਏਸ਼ਨ ਠੀਕ ਹੋਵੇ ਵਿਦੇਸ਼ੀਆਂ ਦੇ ਕਹਿਣ ਤੇ ਜਿਹੜੇ ਕੰਮ ਹੋ ਰਹੇ ਨੇ ਉਹ ਬੰਦ ਹੋਣੇ ਚਾਹੀਦੇ ਆ ਸਮਾਜ ਇਕੱਠਾ ਹੋਏਗਾ ਸਮਾਜ ਸਮਰਸਤਾ ਹੋਏਗੀ ਆਪਸੀ ਮਿਲ ਕੇ ਚੱਲਾਂਗੇ ਤੇ ਵਿਕਾਸ ਹੋਏਗਾ ਜੇ ਆਪਾਂ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕਰਾਂਗੇ ਤੇ ਫਿਰ ਸ਼ਾਇਦ ਅਸੀਂ ਅੱਗੇ ਨਾ ਵੱਸ। ਸਾਡਾ ਆਉਣ ਵਾਲੀਆਂ ਚੋਣਾਂ ਕੀ ਪੰਜਾਬ 'ਚ ਭਾਜਪਾ ਇਕੱਲੇ ਲੜੇਗੀ ਕਿ ਕਿਸੇ ਸਪਰਥਨ ਦੇ ਨਾਲ? ਅਸੀਂ ਇਹਨੇ ਸਮਰਥ ਹੈ ਕਿ ਅਸੀਂ ਆਪ ਹੀ ਲੜ ਸਕਦੇ ਹਾਂ। ਜੀ ਠੀਕ ਹੈ। ਸਰ ਸਰਚਾਵਾਂ ਤਾਂ ਇਹ ਵੀ ਚੱਲਣ ਲੱਗੀਆਂ ਕਿ ਭਾਜਪਾ ਦੀ ਅਕਾਲੀ ਦਲ ਨਾਲ ਮੋੜ ਗੱਠਜੋੜ ਹੋਏਗਾ। ਦੇਖੋ ਅੱਜ ਦੀ ਸਥਿਤੀ ਇਹ ਹੈ ਕਿ ਅਸੀਂ 117 ਸੀਟਾਂ ਆਪ ਲੜਾਂਗੇ। ਜੀ ਸਰ ਕਿਵੇਂ ਦੇਖਦੇ ਹੋ ਕਿ ਸੁਖਵੀਰ ਬਾਦਲ ਨੇ ਪੰਡਾ ਬਣ ਕੇ ਪੈਸੇ ਵੰਡੇ ਆ ਸਰ ਹੜਪੀਤਾਂ ਵਾਸਤੇ? ਪੈਸੇ ਆਏ ਕਿੱਥੋਂ ਉਹਦੀ ਕੋਈ ਵੀਡੀਓ ਚੱਲ ਰਹੀਆਂ ਨੇ ਉਹ ਤੁਸੀਂ ਵੇਖ ਲਓ ਮੈਂ ਤਾਂ ਕੋਈ ਜਾਣਦਾ ਨਹੀਂ ਹਾਂਜੀ ਉਹ ਕੋਈ ਕਹੀ ਜਾਂਦਾ ਇਹ ਗੁਰਦੁਆਰਿਆਂ ਦੇ ਪੈਸੇ ਆ ਹਾਂਜੀ ਕੋਈ ਚਾਰ ਪੈਸੇ ਪੱਲਿਓ ਦੇ ਦਿਓ ਚੌਧਰੀ ਸਾਹਨੇ ਦਿੱਤੇ ਆ ਠੀਕ ਹੈ ਕਰਮਚਾਰੀ ਉਹ ਨੇ ਜਿਹੜੇ ਸਰਕਾਰ ਚਲਾਉਂਦੇ ਆ ਕਿਉਂਕਿ ਅਸਲੀ ਸਰਕਾਰ ਉਹ ਹੁੰਦੀ ਹੈ ਜਿਹੜੀ ਗਰਾਊਂਡ ਤੇ ਕੰਮ ਕਰੇ ਬਾਕੀ ਤਾਂ ਕੋਈ ਸੁਪਰਵਾਈਜ਼ ਕਰਨ ਵਾਲਾ ਕੋਈ ਨੇਤਾ ਪਾਲਿਸੀ ਬਣਾਉਣ ਵਾਲਾ ਇਹ ਗਲਤ ਪਾਲਿਸੀ ਇਹਨਾਂ ਨੇ ਬਣਾਈ ਉਹਦੇ ਖਿਲਾਫ ਇਹਨਾਂ ਦੇ ਮਨ 'ਚ ਰੋਸ ਹੈ ਕਿ ਇਹਨਾਂ ਦਾ ਰੋਜ਼ਗਾਰ ਨਾ ਜਾਂਦਾ ਲੱਗੇ ਇਹਨਾਂ ਦੀ ਤਰੱਕੀ ਹੋਣੀ ਚਾਹੀਦੀ ਸੀ ਤੇ ਇਹ ਜਿਹੜੀ ਪਾਲਿਸੀ ਹੈ ਜਿਵੇਂ ਪਹਿਲਾਂ ਪਾਲਸੀਆਂ ਦੋ ਇਹਨਾਂ ਨੇ ਬਣਾਇਆ ਸ਼ਰਾਬ ਪਾਲਿਸੀ ਲੈਂਡ ਇਕੁਇਟੀਸ਼ਨ ਪਾਲਿਸੀ ਉਹਦੇ 'ਚ ਇਹਨਾਂ ਨੇ ਮੂੰਹ ਦੀ ਖਾਦੀ ਹੈ ਇਹ ਵੀ 5 ਕਰੋੜ ਦਾ ਬਜਟ 15 ਕਰੋੜ ਦਾ ਕਰ ਦੇਣਾ ਮੈਨੂੰ ਸਮਝ ਨਹੀਂਦਾ ਕੋਈ ਡਿਟੇਲ ਹੈ ਨਹੀਂ ਫਿਰ ਵੀ ਜਿਹੜੀ ਹੈ ਵਿਦਆਊਟ ਦੀ ਕੰਸੈਂਟ ਆਫ ਦੀ ਕਾਰਪੋਰੇਸ਼ਨ ਜਿਹੜੀ ਤੁਹਾਡੀ ਮਿਊਂਸਪਲ ਕਮੇਟੀ ਹੈ ਉਹਦੇ ਹਾਊਸ ਤਾਂ ਪਾਸ ਹੀ ਨਹੀਂ ਹੋਇਆ ਵਿਰੋਧ ਹੋਇਆ ਤੇ ਵਿਰੋਧ ਨੂੰ ਦਰਕਰਾਰ ਕਰਕੇ ਇਹ ਕੰਮ ਕਰਨਾ ਬਿਲਕੁਲ ਗਲਤ ਹੈ ਗਿਆ ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ ਭਾਰਤੀ ਜਨਤਾ ਪਾਰਟੀ ਤੇ ਮੈਂ ذاتی ਤੌਰ ਤੇ ਤੇ ਸਾਰੇ ਸਾਡੇ ਵਰਕਰ ਇਹਨਾਂ ਦੇ ਨਾਲ ਖੜੇ ਹਾਂ ਕਿੱਥੇ ਤੱਕ ਆਵਾਜ਼ ਪਹੁੰਚਾਈ ਜਾਏਗਾ ਤੁਹਾਨੂੰ ਗਵਰਨਰ ਨੂੰ ਮਿਲਵੇ ਕੇਂਦਰ ਤੇ ਤੁਹਾਡੀ ਬੜੀ ਗੱਲਬਾਤ ਹੈ ਮੈਂ ਪਾਰਲੀਮੈਂਟ ਬੋਰਡ ਦਾ ਮੈਂਬਰ ਹਾਂ ਗੱਲ ਤਾਂ ਕੇਂਦਰ ਤੱਕ ਪਹੁੰਚ ਗਈ ਜੀ ਜੇ ਪਹੁੰਚ ਗਈ ਹਾਲੀ ਦੇ ਪਾਕਿਸਤਾਨ ਹਲ ਦੇਖੋ ਦੋਵੇਂ ਤਰੀਕੇ ਮੈਂ ਇੱਥੇ ਵੀ ਗੱਲ ਕੀਤੀ ਹੈ ਕਿਉਂਕਿ ਮੈਂ ਚੁੱਪੀ ਗੱਲ ਨਹੀਂ ਕਰਦਾ ਕਿ ਡੈਮੋਕ੍ਰੇਸੀ ਦੇ ਵਿੱਚ ਗਵਰਨਮੈਂਟ ਜਿਹੜੀ ਹੈ ਉਹ ਸਟੇਟ ਗਵਰਨਮੈਂਟ ਦੀਆਂ ਸਰਟਨ ਪਾਵਰਸ ਨੇ ਅਸੀਂ ਉਹਨਾਂ ਦੀਆਂ ਪਾਵਰਸ ਖੋ ਲਈਏ ਇਹ ਗੱਲ ਵਾਜਬ ਨਹੀਂ ਹੁੰਦੀ ਸੋ ਅਸੀਂ ਦੇਖਾਂਗੇ ਕਿ ਜਿੰਨੀ ਵੀ ਇਹਨਾਂ ਦੀ ਸਹਿਤਾ ਹੋ ਸਕਦੀ ਆ ਜੋ ਕਾਨੂੰਨੀ ਤੌਰ ਤੇ ਜਿੰਨਾ ਵੀ ਕੇਂਦਰ ਸਰਕਾਰ ਕਰ ਸਕਦੀ ਆ ਉਹ ਕਰਾਂਗੇ ਕਿਉਂਕਿ ਹੁਣ ਥੋੜੀ ਦੇਰ ਪਹਿਲਾਂ ਵੀ ਲੋਕਾਂ ਦੀ ਮੰਗ ਸੀ ਰੋਕਣ ਕਿ ਆਪ ਜੀ ਵੀ ਇੱਕ ਸ਼ਾਇਦ ਕੋਈ ਵਿੱਚ ਹੋਵੇ ਕਿ ਜੀ ਪੈਸੇ ਸਾਨੂੰ ਸਿੱਧੇ ਦਿਓ ਇਹਨਾਂ ਤੇ ਤਾਂ ਇੰਨੀ ਬੇਤਬਾਰੀ ਹੋ ਗਈ ਲੋਕੀ ਸਮਝਦੇ ਆ ਜਿਹੜਾ ਪੈਸਾ ਆਉਣਾ ਇਹ ਨਹੀਂ ਖਾ ਜਾਣਾ ਸਾਨੂੰ ਸਿੱਧੇ ਮਿਲਨੇ ਚਾਹੀਦੇ ਆ ਇਹਦੇ ਲਈ ਹੁਣ ਪੰਜਾਬ ਦੀ ਤਰਸਤੀ ਹੈ ਇਹਦੇ ਲਈ ਸਾਨੂੰ ਕੁਝ ਨਾ ਕੁਝ ਹੱਲ ਲੱਭਣਾ ਸਰ ਪਿਛਲੇ ਦਿਨੀ ਸਰ ਪਿਛਲੇ ਦਿਨੀ ਇੱਕ ਹਾਰ ਕੋਟ ਕਾਟੇ ਬੁੜੀ ਅਪਾਰਟਮੈਂਟ ਵਿੱਚ ਇੱਕ ਬੱਟਾ ਬਹੁਤ ਮੁੱਦਾ ਹੈ ਤੁਸੀਂ ਭਾਖੜੇ ਦੀ ਗੱਲ ਕੀਤੀ ਹੈ ਆਹ ਵਾਲੇ ਸਮੇਂ ਚ ਫੇਰ ਸਥਿਤੀ ਇੱਧੇ ਦੇ ਬਣ ਗਈ ਤੇ ਸੈਕਟਰੀ ਹੋ ਬਟੇ ਬਰੋ ਇਹਦੇ ਕੇਂਦਰ ਨੂੰ ਉਹਦੇ ਚ ਦਖਲ ਦੇ ਦੀ ਬਹੁਤ ਜ਼ਰੂਰਤ ਹੈ ਕਿਉਂਕਿ ਪਾਣੀ ਜਿਹੜੀ ਮਾਤਰਾ ਦਿਨਾਂ ਦੇ ਘਟ ਰਹੀ ਹੈ ਉਸ ਵਾਰੇ ਕੇਂਦਰ ਕੋਲ ਵੀ ਟਾਰਗੇਟ ਹੈ ਦੇਖੋ ਕੇਂਦਰ ਮੇਰੀ ਬੇਨਤੀ ਹੈ ਜੀ ਜੀਪੀ ਲੋਕਲ ਲੈਵਲ ਤੇ ਸਟੇਟ ਗਵਰਨਮੈਂਟ ਜਿਹੜੀ ਹੈ ਇਹਨੂੰ ਇਹਨਾਂ ਦੇ ਮੁਲਾਜ਼ਮ ਨੇ 60% ਤਾਂ ਐਮਪਲਾਈ ਪੰਜਾਬ ਦੇ ਫਿਰ ਪਾਕਾ ਮੈਨੇਜਮੈਂਟ ਬੋਰਡ ਦੀਆਂ ਰੈਗੂਲਰ ਮੀਟਿੰਗਸ ਹੁੰਦੀਆਂ ਇਹਨਾਂ ਨੂੰ ਜਿੰਨੀਆਂ ਵੀ ਸਮੱਸਿਆਵਾਂ ਪਾਕਾ ਦੀਆਂ ਇਹਨਾਂ ਨੂੰ ਕੇਂਦਰ ਸਰਕਾਰ ਦੇ ਧਿਆਨ ਚ ਲਿਆਉਣਾ ਚਾਹੀਦਾ ਇਹ ਕੰਮ ਸਰਕਾਰ ਦਾ ਹੈ ਕਮ ਲੋਕਲ ਤਾਂ ਨਹੀਂ ਹੈਗਾ ਜਿਹਦਾ ਬੁਨਾਹਕ ਇਹਦਾ ਇੱਥੇ ਖੱਟਰ ਸਾਹਿਬ ਵੀ ਆਏ ਦੋ ਚਾਰ ਵਾਰੀ ਹੋ ਕੇ ਗਏ ਮੈਂ ਵੀ ਉਹਨਾਂ ਨਾਲ ਗੱਲ ਕਰਾਂਗਾ ਇਹ ਗੱਲ ਇੰਜੀਨੀਅਰਸ ਊਡ ਬੀ ਏਬਲ ਟੂ ਟੈਲ ਅਸ ਕਿ ਵਾਟ ਇਜ਼ ਦੀ ਰੀਅਲ ਸਿਚੁਏਸ਼ਨ ਜਿਹੜੀ ਗੱਲ ਤੁਸੀਂ ਕੀਤੀ ਆ ਮੈਂ ਖੱਟਰ ਸਾਹਿਬ ਦੇ ਧਿਆਨ 'ਚ ਲਿਆਵਾਂਗਾ ਆਪਾਂ ਇਹਦਾ ਹੱਲ ਲੱਭੀ ਲੇਕਿਨ ਜਿਹੜੀ ਸਟੇਟ ਦੀ ਗਵਰਨਮੈਂਟ ਹੈ ਇਹ ਕੋਈ ਮੈਨੂੰ ਤਾਂ ਸ਼ਾਹਬ ਵੀ ਨਹੀਂ ਆਏ ਮੱਖ ਮੰਤਰੀ ਡੀਆਈਜੀ ਲੈ ਕੇ ਇੱਥੇ ਤੁਰਿਆ ਫਿਰੇ ਤੁਸੀਂ ਕੀ ਹੈਗਾ ਮੈਂ ਸ਼ਬਦ ਵੀ ਨਹੀਂ ਇਸਤੇਮਾਲ ਕਰ ਸਕਦਾ ਜਿਹੜਾ ਜਗਨੂ ਹੌਲਦਾਰ ਤੋਂ ਉੱਤੇ ਉਠੋ ਯਾਰ ਜੀ ਸਾਰੇ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਛੋਟੀ ਬਣੀ ਦਾ ਸਰ ਕਤਲ ਕਰ ਦਿੱਤਾ ਗਿਆ ਉਸ ਤੋਂ ਬਾਅਦ ਪਿੰਡਾਂ 'ਚ ਮਤਾ ਪੈਣ ਲੱਗ ਗਿਆ ਪ੍ਰਵਾਸੀਆਂ ਨੂੰ ਭਜਾਉਣ ਬਾਰੇ ਤੁਸੀਂ ਕਿਵੇਂ ਦੇਖਦੇ ਹੋ ਸਰ ਦੇਖੋ ਪਹਿਲੀ ਤਾਂ ਮੋਰਲ ਪੁਲਿਸਿੰਗ ਨਹੀਂ ਹੋਣੀ ਚਾਹੀਦੀ ਇਹ ਦੇਸ਼ ਦੇ ਵਿੱਚ ਕਾਨੂੰਨ ਦਾ ਰਾਜ ਸਾਡੀ ਵੀ ਚੁਣੀ ਹੋਈ ਅਸੈਂਬਲੀ ਹੈ ਉਦੋਂ ਨੂੰ ਅੱਗੇ ਆ ਕੇ ਇਸ ਸਮੱਸਿਆ ਦਾ ਹੱਲ ਬਣਾ ਚਾਹੀਦਾ ਲੋਕਾਂ ਦੇ ਨਾਲ ਬੈਠ ਕੇ ਜਿਹੜੇ ਬੰਦੇ ਬਾਹਰੋਂ ਆਉਂਦੇ ਆ ਜਿਹੜੇ ਸਾਡੀ ਲੋਕਲ ਨਹੀਂ ਕੱਲ ਵੀ ਮੇਰੇ ਨਾਲ ਕੋਈ ਡਿਸਕਸ ਕਰ ਰਿਹਾ ਸੀ ਮੇਰਾ ਸਬੰਧ ਪੁਲਿਸ ਡਿਪਾਰਟਮੈਂਟ ਨਾਲ ਹੈ ਕਿ ਇੱਕ ਰਜਿਸਟਰ 12 ਹੁੰਦਾ ਸੀ ਜਿਹੜਾ ਵੀ ਬੰਦਾ ਬਾਹਰੋਂ ਆਉਂਦਾ ਨਾ ਉਹਦਾ ਪਛੋਕੜ ਵੈਰੀਫਾਈ ਕਰਦੇ ਸੀ ਹੁਣ ਪੁਲਿਸ ਇਹ ਕੰਮ ਕਿਉਂ ਨਹੀਂ ਕਰਦੀ ਫਿਰ ਇਹਨਾਂ ਨੇ ਆਖਿਆ ਕਿ ਤੁਸੀਂ ਜਿਹੜਾ ਬੰਦਾ ਆ ਆਉਂਦਾ ਉਹ ਆਪਣੀ ਰਜਿਸਟ੍ਰੇਸ਼ਨ ਕਰਾਵੇ ਸਮਾਜ ਨੂੰ ਵੀ ਚਾਹੀਦਾ ਉਹਨਾਂ ਬੰਦਿਆਂ ਤੇ ਪਹਿਰਾ ਕਰੀਏ ਤੀਜੀ ਗੱਲ ਹੈ ਕਿ ਸਾਨੂੰ ਮਜ਼ਦੂਰੀ ਜਿਹੜੀ ਹੈ ਉਹਦੇ ਲਈ ਸਾਡੇ ਲੋਕ ਵੀ ਬਾਹਰ ਗਏ ਅਮਰੀਕਾ ਚ ਗਏ ਆ ਸਾਰੇ ਦੇਸ਼ ਦੇ ਵਿੱਚ ਬੈਠੇ ਆ ਉਹ ਨੇਕ ਨੀਤੀ ਨਾਲ ਕੰਮ ਕਰਕੇ ਉੱਥੋਂ ਦੀ ਇਕਨੋਮੀ ਨੂੰ ਚੰਗਾ ਬਣਾਉਣ ਲਈ ਕੰਮ ਕਰ ਰਹੇ ਆ ਸਾਨੂੰ ਭਾਵਨਾਵਾਂ ਨਾਲ ਨਹੀਂ ਕੰਮ ਕਰਨਾ ਚਾਹੀਦਾ ਸਾਨੂੰ ਕਾਨੂੰਨ ਨਾਲ ਗੱਲ ਕਰਨੀ ਚਾਹੀਦੀ ਹੈ ਜਿੱਥੇ ਪ੍ਰੋਬਲਮ ਹੈ ਉਹਦਾ ਹੱਲ ਸਮੇਂ ਆ ਗਿਆ ਜੀ ਪਾਲਸੀ ਬਣਾਉਣਾ ਦਾ ਪ੍ਰਵਾਸੀਆਂ ਨੇ ਕਿਉਂਕਿ ਨਾ ਕਿ ਜਗ ਖੇਤ ਲੈਂਦੇ ਆਂ ਵਿਆਹ ਕਰਦੇ ਸਮੇਂ ਆ ਗਿਆ ਪਾਲਸੀ ਬਣਾਉਣਾ ਦਾ ਇਹ ਐਜ ਨੇ 1934 ਦੀ ਬਣਾਈ ਹੋਈ ਹੈ ਵੀ ਜਿਹੜਾ ਪੁਲਿਸ ਐਕਟ ਪੜੋ ਪੁਲਿਸ ਰੂਲਸ ਪੜੋ ਉਹਦੇ ਜੀ ਰਜਿਸਟਰ ਨੰਬਰ 12 ਇਸੇ ਕੰਮ ਲਈ ਹੈ ਕਿ ਜਿਹੜਾ ਬੰਦਾ ਬਾਹਰੋਂ ਆਉਂਦਾ ਉਹਦੀ ਪੜਤਾਲ ਹੋਣੀ ਚਾਹੀਦੀ ਪਤਾ ਤਾਂ ਲੱਗੇ ਕੌਣ ਬੰਦਾ ਹੈ ਫਿਰ ਜਿਹੜਾ ਆ ਸਾਡੇ ਪਿੰਡ ਦੇ ਲੋਕ ਤਕੜੇ ਹੋਣ ਹੁਣ ਅਸੀਂ ਛੱਡ ਕੇ ਪੰਜਾਬ ਨੂੰ ਭੱਜ ਰਹੇ ਆ ਤਾਂ ਕਿਸੇ ਨਾ ਕਿਸੇ ਨੇ ਤਾਂ ਵਾਕਿਓ ਪੂਰਾ ਕਰਨਾ ਹੈ ਖੇਤਾਂ ਦੇ ਵਿੱਚ ਅਸੀਂ ਮਿਲ ਕੇ ਕੰਮ ਕਰਦੇ ਸੀ ਅੱਜ ਅਸੀਂ ਖੇਤਾਂ ਦੇ ਵਿੱਚ ਕੰਮ ਕਰਨ ਤੋਂ ਭੱਜ ਗਏ ਸਮਾਜ ਨੂੰ ਪੰਜਾਬ ਨੂੰ ਬਦਲਣਾ ਪਏਗਾ ਇੱਕ ਨੰਬਰ ਦਾ ਸੂਬਾ ਸੀ ਅਸੀਂ ਬਹੁਤ ਪਿੱਛੇ ਚਲੇ ਗਏ ਆ ਆਪਸੀ ਭਾਈਚਾਰਾ ਮਜ਼ਬੂਤ ਕਰਨਾ ਪਏਗਾ ਸਾਡੇ ਚੋਂ ਇੱਕ ਪੰਜਾਬੀ ਦੀ ਮੇਰੇ ਸਵੇ ਜਿਹੜਾ ਇਹ ਕਹੇ ਕਿ ਮੇਰਾ ਕੋਈ ਰਿਸ਼ਤੇਦਾਰ ਕਿਸਾਨ ਧਾਰੀ ਸਿੱਖ ਨਹੀਂ ਹੈ ਸਾਡੇ ਚੋਂ ਇੱਕ ਪੰਜਾਬੀ ਨਹੀਂ ਜਿਹੜਾ ਇਹ ਆਖੇ ਕਿ ਮੇਰੇ ਕੋਈ ਰਿਸ਼ਤੇਦਾਰ ਐਸੇ ਨਹੀਂ ਜਿਨੇ ਕੇਸ ਨਹੀਂ ਕਟਾਏ ਹੋ ਅਸੀਂ ਇੱਕੋ ਪਰਿਵਾਰ ਆ ਅਸੀਂ ਪੰਜਾਬ ਨੂੰ ਇਕੱਠੇ ਹੋ ਕੇ ਜਿਹੜੀ ਐ ਇਹਨੂੰ ਤਕੜਾ ਬਣਾਈਏ ਅੱਛਾ ਬਣਾਈਏ ਵਧੀਆ ਬਣਾਈਏ ਲੈਂਡ ਆਰਡਰ ਦੀ ਸਿਚੁਏਸ਼ਨ ਠੀਕ ਹੋਵੇ ਵਿਦੇਸ਼ੀਆਂ ਦੇ ਕਹਿਣ ਤੇ ਜਿਹੜੇ ਕੰਮ ਹੋ ਰਹੇ ਨੇ ਉਹ ਬੰਦ ਹੋਣੇ ਚਾਹੀਦੇ ਆ ਸਮਾਜ ਇਕੱਠਾ ਹੋਏਗਾ ਸਮਾਜ ਸਮਰਸਤਾ ਹੋਏਗੀ ਆਪਸੀ ਮਿਲ ਕੇ ਚੱਲਾਂਗੇ ਤੇ ਵਿਕਾਸ ਹੋਏਗਾ ਜੇ ਆਪਾਂ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕਰਾਂਗੇ ਤੇ ਫਿਰ ਸ਼ਾਇਦ ਅਸੀਂ ਅੱਗੇ ਨਾ ਵੱਸ ਛੜਾ ਆਉਣ ਵਾਲੀਆਂ ਚੋਣਾਂ ਕੀ ਪੰਜਾਬ ਚ ਭਾਜਪਾ ਇਕੱਲੇ ਲੜੇਗੀ ਕਿ ਕਿਸੇ ਸਬਰਥਨ ਦੇ ਨਾਲ ਅਸੀਂ ਇਹਨੇ ਸਮਰੱਥ ਹੈ ਕਿ ਅਸੀਂ ਆਪ ਹੀ ਲੜ ਸਕਦੇ ਸਰ ਸਰਚਾਵਾਂ ਤਾਂ ਇਹ ਵੀ ਚੱਲਣ ਲੱਗੀਆਂ ਕਿ ਭਾਜਪਾ ਦੀ ਅਕਾਲੀ ਦਲ ਨਾਲ ਮੋੜ ਗੱਠ ਜੋੜ ਹੋਏਗਾ ਦੇਖੋ ਅੱਜ ਦੀ ਸਥਿਤੀ ਇਹ ਹੈ ਕਿ ਅਸੀਂ 117 ਸੀਟਾਂ ਆਪ ਲੜਾਂਗੇ ਜੀ ਸਰ ਕਿਵੇਂ ਦੇਖਦੇ ਹੋ ਕਿ ਸੁਖਵੀਰ ਬਾਦਲ ਨੇ ਪੰਡਾ ਬਣ ਕੇ ਪੈਸੇ ਵੰਡੇ ਆ ਸਰ ਹੜਪੀਟਾਂ ਵਾਸਤੇ ਪੈਸੇ ਆਏ ਕਿੱਥੋਂ ਉਹਦੀ ਕੋਈ ਵੀਡੀਓ ਚੱਲ ਰਹੀਆਂ ਨੇ ਉਹ ਤੁਸੀਂ ਵੇਖ ਲਓ ਮੈਂ ਤਾਂ ਕੋਈ ਜਾਣਦਾ ਨਹੀਂ ਹਾਂਜੀ ਉਹ ਕੋਈ ਕਹੀ ਜਾਂਦਾ ਇਹ ਗੁਰਦੁਆਰਿਆਂ ਦੇ ਪੈਸੇ ਆ ਹਾਂਜੀ ਕੋਈ ਚਾਰ ਪੈਸੇ ਪੱਲਿਓ ਦੇ ਦਿਓ ਚੌਧਰੀ ਸਾਹਿਬ ਨੇ ਦਿੱਤੇ ਆ ਠੀਕ ਹੈ ਜੀ